ਸ਼੍ਰੋਮਣੀ ਅਕਾਲੀ ਦਲ ਚੋਂ ਬਾਹਰ ਚੱਲ ਰਹੇ ਸੁੱਚਾ ਸਿੰਘ ਲੰਗਾਹ ਨੇ ਬਾਈ ਮਈ ਨੂੰ ਵੱਡਾ ਇਕੱਠ ਕਰਨ ਦੀ ਗੱਲ ਕਹੀ ਸੀ ਤੇ ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਕਲਾਨੌਰ ਵਿੱਚ ਸੁੱਚਾ ਸਿੰਘ ਲੰਗਾਹ ਵੱਲੋਂ ਸ਼ਕਤੀ ਪ੍ਰਦਰਸ਼ਨ ਕੀਤਾ ਤੇ ਹਜ਼ਾਰਾਂ ਦਾ ਠਾਠਾ ਮਾਰਦੇ ਇਕੱਠ ਨੇ ਵਿਰੋਧੀਆਂ ਦੀਆਂ ਨੀਂਦਾਂ ਉਡਾ ਦਿੱਤੀਆਂ। ਸੁੱਚਾ ਸਿੰਘ ਲੰਗਾਹ ਨੇ ਕਿਹਾ, ਜਿਹੜੇ ਅਕਾਲੀ ਦਲ ਨੂੰ ਛੱਡ ਕੇ ਗਏ ਸਨ, ਉਹ ਦੂਜੀਆਂ ਪਾਰਟੀਆਂ ਨਾਲ ਰਲੇ ਹੋਏ ਸਨ।
ਮੇਰਾ ਕੋਈ ਜਥੇਦਾਰ ਸੁੱਚਾ ਸਿੰਘ ਲੰਗਾਹ ਦੇ ਉੱਤੇ ਅਹਿਸਾਨ ਨਹੀਂ ਕਿ ਜੇ ਉਹਨਾਂ ਤੇ ਮੁਸੀਬਤ ਬਣੀ ਹੈ ਤੇ ਮੈਂ ਉਹਨਾਂ ਨਾਲ ਖਲੋਤਾ ਬਣਾਇਆ। ਅੱਜ ਮੈਂ ਉਹਨੂੰ ਪਿੱਠ ਵਿਖਾ ਕੇ ਦੌੜ ਦੇਵਾਂ, ਮੇਰੇ ਵਰਗਾ ਕਿਰਤਕਾਨ ਬੰਦਾ ਨਹੀਂ ਹੋ ਸਕਦਾ। ਜਿੰਦਾਬਾਦ।
ਲੋਕ ਰਾਏ ਜਿਹੜੀ ਹੁੰਦੀ ਹੈ, ਇਹ ਲੋਕ ਸ਼ਕਤੀ, ਇਹ ਰੱਬ ਦੀ ਆਵਾਜ਼ ਬਣਦੀ ਹੈ ਤੇ ਅਸੀਂ ਇਸ ਵਿੱਚ ਰੱਬ ਦੀ ਆਵਾਜ਼ ਪੈਦਾ ਕੀਤੀ ਹੈ ਕਿ ਉਸ ਆਵਾਜ਼ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਕਤੀ ਦਿੱਤੀ ਜਾਵੇ ਮਾੜੇ ਸਮੇਂ 'ਚ, ਜਦ ਕਿ ਕੁਝ ਲੋਕ ਜਿਹੜੇ ਨੇ ਉਹ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰ ਕੇ ਨੱਠ ਗਏ ਨੇ ਤੇ ਮੈਂ ਇਸ ਕਰਕੇ ਮਨ ਬਦਲਿਆ ਵਾ ਤੇ ਅਕਾਲੀ ਦਲ ਦੀ ਮਦਦ ਕਰਨ ਦਾ ਐਲਾਨ ਕੀਤਾ ਵਾ ਅੱਜ ਦੀ ਰੈਲੀ 'ਚ।
ਕੀ ਫੈਸਲਾ ਲਿਆ ਵੀ ਅਕਾਲੀ ਦਲ ਨਾਲ ਸ਼ਾਮਲ ਹੋਵੋਗੇ ਜਾਂ ਉਹਦਾ ਸਪੋਰਟ ਕਰੋਗੇ?
ਮੈਂ ਅਕਾਲੀ ਦਲ ਵਿੱਚ ਸ਼ਾਮਲ ਹੋਵਾਂ ਚਾਹੇ ਨਾ ਹੋਵਾਂ, ਮੈਂ ਸਮੁੱਚੇ ਅਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ, ਸਮੁੱਚੀ ਜਨਤਾ ਨੂੰ ਅਪੀਲ ਕੀਤੀ ਹੈ ਗੁਰਦਾਸਪੁਰ ਵਾਲਿਆਂ ਨੂੰ ਕਿ ਆਪਣੀ ਇੱਕ ਇੱਕ ਵੋਟ ਜਿਹੜੀ ਹੈ ਕੋਈ ਰਹਿ ਨਾ ਜਾਵੇ ਪਿੰਡ ਵਿੱਚ ਤੇ ਸਮੁੱਚੀ ਵੋਟ ਜਿਹੜੀ ਹੈ ਅਕਾਲੀ ਦਲ ਦੀ ਝੋਲੀ ਵਿੱਚ ਪਾਓ, ਅਕਾਲੀ ਦਲ ਦੇ ਕੈਂਡੀਡੇਟ ਨੂੰ ਜਿਤਾਓ।
ਤੁਸੀਂ ਕਿਹਾ ਕਿ ਜਿਹੜੇ ਲੋਕ ਜਿਹੜੇ ਛੱਡ ਕੇ ਚਲੇ ਗਏ, ਉਸ ਤੋਂ ਬਾਅਦ ਵੀ ਫੈਸਲਾ ਲਿਆ ਹੈਗਾ। ਲੱਗਦਾ ਵੀ ਪਾਰਟੀ ਹਾਈ ਕਮਾਂਡ ਨੇ ਵਧੀਆ ਫੈਸਲਾ ਕੀਤਾ ਹੈਗਾ, ਉਹ ਲੋਕ ਜਿਹੜੇ ਗਲਤ ਗਾਈਡ ਕਰ ਰਹੇ ਸੀਗੇ।
ਦਰਅਸਲ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਉਹਨਾਂ ਦੀ ਇੱਟੀ ਸਿੱਟੀ ਦੂਜੀਆਂ ਪਾਰਟੀਆਂ ਨਾਲ ਰਲੀ ਹੋਈ ਸੀ ਤੇ ਉਹ ਅਕਾਲੀ ਦਲ ਦੇ ਕੈਂਡੀਡੇਟ ਦੇ ਹੱਕ ਵਿੱਚ ਉਹਨਾਂ ਨੇ ਮੀਟਿੰਗਾਂ ਸ਼ੁਰੂ ਨਹੀਂ ਕੀਤੀਆਂ, ਪ੍ਰਚਾਰ ਸ਼ੁਰੂ ਨਹੀਂ ਕੀਤਾ ਤੇ ਨਾ ਉਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਖਿਲਾਫ ਬੋਲਦੇ ਹੀ ਸੀਗੇ, ਕਿਉਂਕਿ ਜਿਨ੍ਹਾਂ ਪਾਰਟੀਆਂ ਕੋਲੋਂ ਕੰਮ ਲਏ ਹੋਣ, ਜਿਨ੍ਹਾਂ ਲੀਡਰਾਂ ਕੋਲੋਂ ਕੰਮ ਲਏ ਹੋਣ, ਜਿਨ੍ਹਾਂ ਨਾਲ ਬਹਿ ਕੇ ਖਾਧਾ ਪੀਤਾ ਹੋਵੇ, ਉਹਨਾਂ ਦੇ ਖਿਲਾਫ ਕਿੱਦਾਂ ਬੋਲ ਸਕਦੇ ਨੇ, ਭਾਵੇਂ ਉਹਨਾਂ 'ਚ ਲੱਖ ਕਮਜ਼ੋਰੀਆਂ ਹੋਣ। ਇਸ ਕਰਕੇ ਉਹਨਾਂ ਦੀ ਜ਼ਬਾਨ ਚੋਂ ਅਕਾਲੀ ਦਲ ਨੂੰ ਸ਼ਕਤੀ ਨਹੀਂ ਸੀ ਮਿਲਦੀ ਤੇ ਉਹ ਵਿਕਾਊ ਮਾਲ ਸੀ, ਉਹ ਚਲਾ ਗਿਆ ਵਾ।
ਲੱਗਦਾ ਉਹ ਨੁਕਸਾਨ ਹੋਏਗਾ ਅਕਾਲੀ ਦਲ ਨੂੰ ਇਸ ਇਲੈਕਸ਼ਨ 'ਚ?
ਕਿਸੇ ਬੰਦੇ ਦੇ ਜਾਣ ਦਾ ਨੁਕਸਾਨ ਤੇ ਹੁੰਦਾ ਹੀ ਹੈ, ਭਾਵੇਂ ਬਹੁਤਾ ਨਹੀਂ ਤੇ ਥੋੜ੍ਹਾ ਹੋਵੇ, ਹਰ ਵਰਕਰ ਦੇ ਜਾਣ ਨਾਲ ਇੱਕ ਵਾਰੀ ਧੱਕਾ ਤੇ ਲੱਗਦਾ ਹੀ ਹੈ। ਤਾਂ ਸਮਝਣਾ ਸਾਡੇ ਨਾਲ ਹੀ ਮੁਕਾਬਲਾ ਉਹਦਾ, ਉਹ ਮੁਕਾਬਲਾ ਉਹਦੇ ਕਿਸੇ ਨਾਲ ਕਾਹਦਾ ਵਾ? ਮੈਂ ਕੋਈ ਕਿਸੇ ਦਾ ਪ੍ਰਚਾਰ ਕਰਾਂਗਾ ਵੀ ਮੈਂ ਕਹਾਂਗਾ ਅਸੀਂ ਕਮ ਕਮਜ਼ੋਰ ਹਾਂ, ਅਸੀਂ ਉਹਨੂੰ ਢਾਵਾਂਗੇ ਉਹਨੂੰ?
ਕਿਹੜੀ ਪਾਰਟੀ ਦਾ ਮੁਕਾਬਲਾ?
ਕੁਝ ਵਰਕਰਾਂ ਨੇ ਇਹ ਵੀ ਗੱਲ ਕਹੀ ਹੈਗੀ ਆ ਕਿ ਲੰਗਾਹ ਸਾਹਿਬ, ਤੁਸੀਂ ਚਲੋ ਹੁਣ ਪਾਰਟੀ ਨੂੰ ਜਿਹੜਾ ਮਜ਼ਬੂਤ ਕਰੋਗੇ, ਲੇਕਿਨ ਆਉਣ ਵਾਲੇ ਸਮੇਂ 'ਚ ਇਹ ਨਾ ਹੋਏ ਕਿ ਫਿਰ ਕੋਈ ਬਾਹਰੋਂ ਲਿਆ ਕੇ ਕਾਂਗਰਸੀ ਜਿਹੜਾ ਬਣਾ ਦਿੱਤਾ ਜਾਵੇ, ਵਰਕਰ ਨੂੰ ਯਾਦ ਰੱਖਿਆ ਜਾਵੇ।
ਜੀ ਕਾਂਗਰਸੀ ਨੇ ਕੀ ਬਣਾਉਣਾ ਕੀ ਹੈ? ਅਸੀਂ ਤੇ ਮਾੜੇ ਅਨਸਰ ਦੇ ਖਿਲਾਫ ਅਸੀਂ ਲੜਾਂਗੇ। ਅਸੀਂ ਕੋਈ ਕਮਜ਼ੋਰ ਬੰਦੇ ਥੋੜੇ ਆ। ਕਿੰਨੇ ਹਜ਼ਾਰਾਂ ਲੋਕ ਅੱਜ ਆਏ ਨੇ, ਮੇਰੀ ਪਿੱਠ ਤੇ ਇਹਨਾਂ ਦਾ ਹੱਥ ਹੈ ਤੇ ਇਹ ਕਮਜ਼ੋਰੀ ਨਾਲ ਥੋੜਾ ਮੈਂ ਲੜੂੰਗਾ। ਮੈਂ ਤੇ ਪੈਰ ਗੱਡ ਕੇ ਲੜਾਂਗਾ ਮਾੜੇ ਅਨਸਰ ਦੇ ਖਿਲਾਫ ਜਿਹੜੇ ਅਕਾਲੀ ਦਲ ਨੂੰ ਢਾਹ ਲਾਉਂਦੇ ਨੇ।
ਇਹ ਸਮਝੀ ਆਉਣ ਵਾਲੇ ਟਾਈਮ 'ਚ ਫਿਰ ਜਥੇਦਾਰ ਲੰਗਾਹ ਸਾਹਿਬ ਨੁਮਾਇੰਦਗੀ ਕਰਨਗੇ ਡੇਰਾ ਬਾਬਾ ਨਾਨਕ
ਸ਼ਾਮਲ ਹੋਣਗੇ ਜੀ?
ਹਾਂਜੀ,
ਡੇਰਾ ਬਾਬਾ ਨਾਨਕ ਹਲਕੇ ਦੀ ਨੁਮਾਇੰਦਗੀ ਕਰੋਗੇ ਆਉਣ ਵਾਲੇ ਟਾਈਮ 'ਚ ਅਕਾਲੀ ਦਲ ਵੱਲੋਂ?
ਮੈਨੂੰ ਕੀ ਪਤਾ ਵਾ ਕਿਹੜੇ ਕਿਹੜੇ ਹਲਕੇ ਦੀ ਮੈਨੂੰ ਨੁਮਾਇੰਦਗੀ ਦੇਣੀ ਹੈ, ਇਹ ਤੇ ਹੁਣ ਮੈਨੂੰ ਵੀ ਨਹੀਂ ਪਤਾ। ਤੇ ਜਿੱਥੇ ਕਮਜ਼ੋਰ ਸਮਝਣਗੇ ਉੱਥੇ ਮੈਨੂੰ ਡਾਹ ਦੇਣ ਭਾਵੇਂ, ਮੈਂ ਡਟਣ ਨੂੰ ਤਿਆਰ ਹਾਂ। ਡੇਰੇ ਤੇ ਧੌਣ ਇਹਦੀ ਭੰਨਣੀ ਭੰਨਣੀ ਆ।
ਹਲਕਾ ਇੰਚਾਰਜ ਤੌਰ ਤੇ ਵਿਚਰੋਗੇ ਤੇ ਸਰ ਜੇ ਪਾਰਟੀ ਕਹਿੰਦੀ ਹੈ?
ਮੈਂ ਹਲਕਾ ਇੰਚਾਰਜਾਂ ਤੋਂ ਵੀ ਉੱਪਰ ਆ, ਮੈਂ ਕੋਰ ਕਮੇਟੀ 'ਚ ਮੈਂਬਰ ਰਿਹਾ ਵਾਂ। ਅੱਜ ਵੀ ਮੈਂ ਭਾਵੇਂ ਕੱਖ ਵੀ ਨਹੀਂ ਅਕਾਲੀ ਦਲ ਦੇ, ਲੇਕਿਨ ਲੋਕਾਂ ਦਾ ਮੇਰੇ ਪਿੱਠ ਤੇ ਹੱਥ ਆ। ਮੈਂ ਇਹਨਾਂ ਨਾਲੋਂ ਵੈਸੇ ਹੀ ਹੈਵੀ ਆ। ਹਲਕਾ ਇੰਚਾਰਜ ਤੇ ਕੱਖ ਵੀ ਨਾ ਹੋਇਆ। ਹਲਕਾ ਇੰਚਾਰਜ ਤੇ ਜੇ ਕੋਈ ਚੰਗਾ ਸਿਆਣਾ ਬੰਦਾ ਹੋਵੇ ਤੇ ਉਹ ਲੀਡ ਕਰਦਾ ਵਾ, ਤੇ ਜੇ ਕੋਈ ਉਹੋ ਜਿਹਾ ਹੋਏ ਤੇ ਉਹ ਬੇੜਾ ਗਰਕ ਕਰ ਦਿੰਦਾ ਵਾ।
ਲੱਗਦਾ ਕੋਈ ਹੈਗਾ ਵਾ ਇਸ ਬੰਦਾ ਹਲਕੇ ਜਿਹੜਾ ਜਿਹਨੂੰ ਨੁਮਾਇੰਦਗੀ ਦਿੱਤੀ ਜਾ ਸਕਦੀ ਹੈ ਹਲਕਾ ਇੰਚਾਰਜ ਨੂੰ? ਕੌਣ ਲੱਗਦਾ ਤੁਹਾਨੂੰ?
ਮੈਂ ਤੇ ਇਸ ਬਾਰੇ ਕਦੇ ਸੋਚਿਆ ਹੀ ਨਹੀਂ। ਜਿਸ ਚੀਜ਼ ਬਾਰੇ ਮੈਂ ਨਹੀਂ ਮੈਂ ਨਹੀਂ ਚਾਹੁੰਦਾ, ਉਹਦੇ ਬਾਰੇ ਮੈਂ ਸੋਚੂੰਗਾ ਕਿਉਂ ਵੀ ਕਿਹੜਾ ਲੱਗੇ, ਜਿਹੜਾ ਮੇਰੇ ਵੱਲੋਂ ਮਰਜ਼ੀ ਲੱਗ ਜੇ।